ਅਰਲੀ ਮਾਰਨਿੰਗ ਦੇ ਵਿੱਚ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਸੂਰਜ ਤੜਕੇ ਦਾ ਟਾਈਮ ਸੀਗਾ ਤੇ ਜਦੋਂ ਇਹ ਹਾਈ ਟੈਕ ਨਾਕੇ ਦੇ ਉੱਪਰ ਹਾਈ ਟੈਕ ਨਾਕੇ ਦੀ ਪੁਲਿਸ ਪਾਰਟੀ ਸਮੇਤ ਸਾਡੇ ਥਾਣਾ ਢਿਲਵਾ ਤੋਂ ਐਸਆਈ ਪਰਮਜੀਤ ਸਿੰਘ ਜਿਹੜਾ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਔਰ ਅੰਮ੍ਰਿਤਸਰ ਵੱਲੋਂ ਆ ਰਹੀਆਂ ਜਿਹੜੀਆਂ ਗੱਡੀਆਂ ਚੈੱਕ ਕਰ ਰਹੇ ਸੀ ਤੇ ਚੈਕਿੰਗ ਦੌਰਾਨ ਇੱਕ ਗੱਡੀ ਹੰਡੂਈ ਵਰਨਾ ਨੰਬਰ ਪੀਵੀ 29 ਐਮ 3756 ਉਹ ਆਈਆ ਜਦੋਂ ਇਹਨਾਂ ਨੇ ਚੈੱਕ ਕੀਤਾ ਤੇ ਚੈੱਕ ਕਰਨ ਦੇ ਉੱਤੇ ਜਿਹੜੇ ਆ ਉੱਚ ਤਿੰਨ ਨੌਜਵਾਨ ਸਵਾਰ ਸੀ ਤੇ ਜਿਨ੍ਹਾਂ ਪਾਸੋਂ 700 ਗ੍ਰਾਮ ਦੇ ਕਰੀਬ ਜਿਹੜੀ ਆ ਹਿਰੋਇਨ ਬਰਾਮਦ ਹੋਈ ਹੈ ਜੀ ਹਿਰੋਇਨ ਬਰਾਮਦ ਹੋਣ ਤੇ ਜਿਹੜਾ ਥਾਣਾ ਢਿਲਵਾ ਵਿੱਚ ਮਕਦਮਾ ਨੰਬਰ 82 ਅਧੀਨ ਧਾਰਾ 21 ਕਾਟ 85 ਐਨਡੀਪੀਐਸ ਐਕਟ ਅੰਦਰਜ ਕੀਤਾ ਗਿਆ ਉਹ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਦੀ ਦੌਰਾਨੇ ਤਫਤੀਸ਼ ਜਿਹੜਾ ਹੈਗਾ ਇਨਾ ਦੋਸ਼ੀ ਨੂੰ ਪੁਲਿਸ ਪੇਸ਼ ਕਰਕੇ ਤੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਇੱਕ ਦੋਸ਼ੀ ਜੁਨਾਈਲ ਸੀ ਜਿਹਨੂੰ ਪੇਸ਼ ਕਰਕੇ ਜੁਨਾਈਲ ਹੌਮ ਛੱਡਿਆ ਗਿਆ ਹੈਗਾ ਬਾਕੀ ਜਿਹੜੇ ਦੋ ਦੋਸ਼ੀ ਹੈ ਗੁਰਤੇਜ ਸਿੰਘ ਉਰਫ ਗੁਰੀ ਪੁੱਤਰ ਸਰਿੰਦਰ ਸਿੰਘ ਵਾਸੀ ਦੁਗਰੀ ਜ਼ਿਲ੍ਹਾ ਲੁਧਿਆਣਾ ਦਾ ਹੈ ਦੂਸਰਾ ਜਿਹੜਾ ਹੈ ਓੰਕਾਰ ਸਿੰਘ ਪੁੱਤਰ ਕਮਲਜੀਤ ਸਿੰਘ ਵਾਸੀ ਕੋਟ ਬਾਦਲਖਾਨਾ ਥਾਣਾ ਨੂਰਮੰਗ ਜਲੰਧਰ ਦਾ ਹੈਗਾ ਇਹਨਾਂ ਦੇ ਵਿੱਚੋਂ ਜਿਹੜਾ ਗੁਰਤੇਜ ਸਿੰਘ ਹੈਗਾ ਇਹਦੇ ਖਿਲਾਫ ਪਹਿਲਾਂ ਵੀ ਜਿਹੜਾ ਮੁਕੱਦਮਾ ਦਰਜ ਹੋਇਆ ᱛੈਨ ਸੁਸਾਦਾ ਉਹਦੇ ਵਿੱਚ ਇਹ ਮਾਰਚ ਅਪ੍ਰੈਲ ਦੇ ਵਿੱਚ ਹੀ ਬਾਹਰ ਆਇਆ ਸੀ ਸਾਬ ਅਤੇ ਇਹ ਜਿਹੜਾ ਹੁਣ ਇਸ ਕੰਮ ਦੇ ਵਿੱਚ ਲੱਗਿਆ ਸੀਗਾ ਜਿਹੜਾ ਨਸ਼ੇ ਦੀ ਸਪਲਾਈ ਚ ਬਾਕੀ ਇਹਦਾ ਜਿਹੜਾ ਰਿਵਾਰਡ ਹਾਸਲ ਕੀਤਾ ਗਿਆ ਰਿਵਾਰਡ ਦੇ ਦੌਰਾਨ ਅਸੀਂ ਇਹਦੀ ਡੀਟੇਲ ਪੁਸ਼ਟੀਸ਼ ਕਰ ਰਹੇ ਹਾਂ ਕਿ ਇਹ ਇਸ ਰੈਕਟ ਦੇ ਵਿੱਚ ਕੌਣ-ਕੌਣ ਇਹਦੇ ਨਾਲ ਸ਼ਾਮਲ ਹੈ ਤੇ ਇਹ ਕਿੱਥੇ-ਕਿੱਥੇ ਇਹ ਸਪਲਾਈ ਦਿੰਦੇ ਆ ਤੇ ਇਹਨਾਂ ਦੇ ਹੋਰ ਕਿਹੜੇ-ਕਿਹੜੇ ਸਾਥੀ ਹੈਗੇ ਆ ਉਹਨਾਂ ਬਾਰੇ ਅਸੀਂ ਡੰਗਾਈ ਨਾਲ ਪੁਸ਼ਟੀਸ਼ ਕਰ ਰਹੇ ਹਾਂ ਸ਼ੁਕਰੀਆ ਫਾਈਟਿੰਗ ਆਨੀ ਅਗੇ ਜੋ ਰਿਆ ਜਾਂਦੇ ਬਾਈਟ ਸਾਡੇ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵਪੁਰਾ ਆਈਪੀਐਸ ਸਾਹਿਬ ਜੀ ਬਰੋ ਜੋ ਕਪੂਰਥਲਾ ਜਿਹੜੇ ਦੇ ਅੰਦਰ ਲੁੱਟਾਂ ਖੋਹਾਂ ਅਤੇ ਨਸ਼ਿਆਂ ਦੀ ਰੋਕਥਾਮ ਲਈ ਜਿਹੜੀ ਮੁਹਿੰਮ ਚਲਾਈ ਗਈ ਹੈ ਉਹਦੇ ਤਹਿਤ ਜਿਹੜਾ ਨਾਈਟ ਡੋਮੀਨੇਸ਼ਨ ਸਕੀਮ ਵੀ ਚਲਾਈ ਗਈ ਹੈ ਉਹਦੇ ਤਹਿਤ ਪਾਲਿਸੀ ਚਲਾਈ ਹੈ ਉਹਦੇ ਤਹਿਤ ਜਿਹੜੀ ਨਾਕਾਬੰਦੀ ਵਕ ਵਕ ਸਮੇਂ ਤੇ ਕਰਕੇ ਚੈਕਿੰਗ ਕੀਤੀ ਜਾਂਦੀ ਹੈ ਉਹਦੇ ਤਰ ਜਿਹੜਾ ਸਾਡੇ ਢਿਲਵਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਬੀਤੇ ਕੱਲ ਅਰਲੀ ਮਾਰਨਿੰਗ ਦੇ ਵਿੱਚ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਸਵੇਰੇ ਤੜਕੇ ਦਾ ਟਾਈਮ ਸੀਗਾ ਤੇ ਜਦੋਂ ਇਹ ਹਾਈ ਟੈਕ ਨਾਕੇ ਦੇ ਉੱਪਰ ਹਾਈ ਟੈਕ ਨਾਕੇ ਦੀ ਪੁਲਿਸ ਪਾਰਟੀ ਸਮੇਤ ਸਾਡੇ ਥਾਣਾ ਢਿਲਵਾ ਤੋਂ ਐਸਆਈ ਪਰਮਜੀਤ ਸਿੰਘ ਜਿਹੜਾ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਔਰ ਅੰਮ੍ਰਿਤਸਰ ਵੱਲੋਂ ਆ ਰਹੀਆਂ ਜਿਹੜੀਆਂ ਗੱਡੀਆਂ ਚੈੱਕ ਕਰ ਰਹੇ ਸੀ ਤੇ ਚੈਕਿੰਗ ਦੌਰਾਨ ਇੱਕ ਗੱਡੀ ਹੰਡੂਈ ਬਰਨਾ ਨੰਬਰ ਪੀਵੀ 29 ਐਮ 3752 ਉਹ ਆਈ ਹੈ ਜਿਹਨੂੰ ਇਹਨਾਂ ਨੇ ਚੈੱਕ ਕੀਤਾ ਤੇ ਚੈੱਕ ਕਰਨ ਦੇ ਉੱਤੇ ਜਿਹੜੇ ਆ ਉੱਚ ਤਿੰਨ ਨੌਜਵਾਨ ਸਵਾਰ ਸੀ ਤੇ ਜਿਨ੍ਹਾਂ ਪਾਸੋਂ 700 ਗ੍ਰਾਮ ਦੇ ਕਰੀਬ ਜਿਹੜੀ ਆ ਹਿਰੋਇਨ ਬਰਾਮਦ ਹੋਈ ਹੈ ਜੇ ਹਿਰੋਇਨ ਬਰਾਮਦ ਹੋਣ ਤੇ ਜਿਹੜਾ ਥਾਣਾ ਢਿਮਾ ਵਿੱਚ ਮੁਕੱਦਮਾ ਨੰਬਰ 82 ਅਧੀਨ ਧਾਰਾ 21 ਕਾਟ 85 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਦਰਜ ਕਰਕੇ ਤਤਰੀਸ਼ ਅਮਲ ਵਿੱਚ ਲਿਆਂਦੀ ਦ। ਦੌਰਾਨੇ ਤਫਤੀਸ਼ ਜਿਹੜਾ ਹੈਗਾ ਇਨਾ ਦੋਸ਼ੀਆਂ ਨੂੰ ਪੁਲਿਸ ਪੇਸ਼ ਕਰਕੇ ਤੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਇੱਕ ਦੋਸ਼ੀ ਜੁਨਾਈਲ ਸੀ ਜਿਹਨੂੰ ਪੇਸ਼ ਕਰਕੇ ਜੁਨਾਈਲ ਹੌਮ ਛੱਡਿਆ ਗਿਆ ਹੈਗਾ ਬਾਕੀ ਜਿਹੜੇ ਦੋ ਦੋਸ਼ੀ ਹੈ ਗੁਰਤੇਜ ਸਿੰਘ ਉਰਫ ਗੁਰੀ ਪੁੱਤਰ ਸਰਿੰਦਰ ਸਿੰਘ ਵਾਸੀ ਦੁਗਰੀ ਜ਼ਿਲ੍ਹਾ ਲੁਧਿਆਣਾ ਦਾ ਹੈ ਦੂਸਰਾ ਜਿਹੜਾ ਹੈ ਓੰਕਾਰ ਸਿੰਘ ਪੁੱਤਰ ਕਮਲਜੀਤ ਸਿੰਘ ਵਾਸੀ ਕੋਟ ਬਾਦਲਖਾਨਾ ਥਾਣਾ ਨੂਰਮੰਦਰ ਜਲੰਧਰ ਦਾ ਹੈਗਾ ਇਹਨਾਂ ਦੇ ਵਿੱਚੋਂ ਜਿਹੜਾ ਗੁਰਤੇਜ ਸਿੰਘ ਹੈਗਾ ਇਹਦੇ ਖਿਲਾਫ ਪਹਿਲਾਂ ਵੀ ਜਿਹੜਾ ਮੁਕੱਦਮਾ ਦਰਜ ਹੈਗਾ ਤੇ ਸੁਸਾਦਾ ਉਹਦੇ ਵਿੱਚ ਇਹ ਮਾਰਚ ਅਪ੍ਰੈਲ ਦੇ ਵਿੱਚ ਹੀ ਬਾਹਰ ਆਇਆ ਸੀ ਸਭ ਅਤੇ ਇਹ ਜਿਹੜਾ ਹੁਣ ਇਸ ਕੰਮ ਦੇ ਵਿੱਚ ਲੱਗਿਆ ਸੀਗਾ ਜਿਹੜਾ ਨਸ਼ੇ ਦੀ ਸਪਲਾਈ ਚ ਬਾਕੀ ਇਹਦਾ ਜਿਹੜਾ ਰਿਵਾਰਡ ਹਾਸਲ ਕੀਤਾ ਗਿਆ ਰਿਵਾਰਡ ਦੇ ਦੌਰਾਨ ਅਸੀਂ ਇਹਦੀ ਡੀਟੇਲ ਪੁਸ਼ਟੀਸ਼ ਕਰ ਰਹੇ ਹਾਂ ਕਿ ਇਹ ਇਸ ਰੈਕਟ ਦੇ ਵਿੱਚ ਕੌਣ-ਕੌਣ ਇਹਦੇ ਨਾਲ ਸ਼ਾਮਲ ਹੈ ਤੇ ਇਹ ਕਿੱਥੇ-ਕਿੱਥੇ ਇਹ ਸਪਲਾਈ ਦਿੰਦੇ ਆ ਤੇ ਇਹਨਾਂ ਦੇ ਹੋਰ ਕਿਹੜੇ-ਕਿਹੜੇ ਸਾਥੀ ਹੈਗੇ ਆ ਉਹਨਾਂ ਬਾਰੇ ਅਸੀਂ ਡਵਾਈਨ ਪੁਸ਼ਟੀਸ਼ ਕਰ ਰਹੇ ਹਾਂ